ਅਹ ਗਾਇਕ ਜਿਹੜੇ ਨੇ Harf Cheema ਇਸ ਵੇਲੇ ਮੌਜੂਦ ਹੈ, ਗੱਲਬਾਤ ਕਰਦੇ। ਸਰ, ਅਹ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਲੋਕਾਂ ਦੇ ਵਿੱਚ ਪਹੁੰਚੇ ਹੋ ਲੋਕਾਂ ਦੇ ਦੁੱਖ ਜਾਣਨ ਵਾਸਤੇ?
ਹਾਂਜੀ ਹਾਂਜੀ
ਬੇਟੀ ਹੋ ਗਈ ਸੀ ਦੋ ਮਿੰਟ।
ਹਾਂਜੀ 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 ਤੇ ਆਪਣਾ ਬਾ ਮਹਾਰਾਜ ਬਾਈ ਸੇਵਾ ਕਰਾਉਣ ਵਾਲਾ ਹਨਾ, ਤੇ ਆਪ ਇਹ ਸੇਵਾ ਲੈਂਦੇ ਰਹਿਣ ਮਹਾਰਾਜ। ਤੇ ਅੱਜ ਖੁਸ਼ੀ ਇਸ ਗੱਲ ਦੀ ਆ ਵੀ ਇਹ ਪਰਿਵਾਰ ਆ ਜਿਹੜਾ ਇਹਨਾਂ ਨੇ ਸਾਰੀ ਉਮਰ ਮਹਾਰਾਜ ਦੀ ਬਾਣੀ ਉਚਾਰੀ ਆ। ਗ੍ਰੰਥੀ ਸਿੰਘ ਦਾ ਘਰ ਆ ਹਨਾ, ਤੇ ਘਰ ਇਹਨਾਂ ਦਾ ਹੜ ਗਿਆ ਸੀਗਾ ਹੜ੍ਹਾਂ ਦੇ ਵਿੱਚ ਹਨਾ, ਤੇ ਅੱਜ ਇਹਨਾਂ ਨੂੰ ਘਰ ਮਿਲਿਆ, ਅੱਜ ਛੱਤ ਆ ਸਿਰ ਤੇ, ਅੱਜ ਰਾਤ ਨੂੰ ਵਧੀਆ ਨੀਂਦ ਸੌਣਗੇ ਬਾਈ, ਇਸ ਚੀਜ਼ ਦੀ ਖੁਸ਼ੀ ਆ ਬਸ।
ਆਪਾਂ ਵੀ ਪਰਿਵਾਰ ਦੀ ਅੱਖਾਂ 'ਚ ਹੰਝੂ ਵੇਖੇ, ਕਹਿੰਦੇ ਪਹਿਲਾਂ ਦੁੱਖ ਦੇ ਵੀ ਸੋਣਾ ਕਿੱਥੇ, ਹੁਣ ਸੁੱਖ ਦੇ ਵੀ ਜੋ ਨਹੀਂ ਵੀ ਸੀ ਉਹ ਵੀ ਇਹਨਾਂ ਦੇਤਾ।
ਹਾਂ, ਸਾਰਾ ਕੁਝ ਇਹ ਬਹੁਤ ਵੱਡੀ ਗੱਲ ਆ। ਤਿੰਨ ਮਹੀਨਿਆਂ ਦਾ ਰਾਸ਼ਨ, ਸਿਲੰਡਰ, ਕੱਲੀ ਕੱਲੀ ਚੀਜ਼ ਹੈ ਨਾ ਇਸ ਪਰਿਵਾਰ ਨੂੰ ਦਿੱਤੀ ਗਈ ਆ, ਕਿਉਂਕਿ ਇਹੀ ਆ ਵੀ ਲੋੜਵੰਦ ਦੀ ਜਿਹੜੀ ਸੇਵਾ ਅਸੀਂ ਕਹਿੰਦੇ ਆ ਕੀਤੀ ਜਾਵੇ, ਉਹਦੀ ਕੋਈ ਫਾਰਮੈਲਿਟੀ ਨਾ ਕੀਤੀ ਜਾਵੇ। ਇਸ ਚੀਜ਼ ਦੀ ਬਹੁਤ ਖੁਸ਼ੀ ਆ ਵੀ ਅੱਜ ਸੱਚੀ ਪਰਿਵਾਰ ਖੁਸ਼ ਆ।
ਚੀਮਾ ਸਾਹਿਬ, ਹੜ੍ਹ ਆਏ, ਪਾਣੀ ਚਲਾ ਗਿਆ, ਪਰ ਬਹੁਤ ਕੁਝ ਨਾਲ ਲੈ ਗਿਆ, ਅਰਮਾਨ ਸੁਪਨੇ ਲੋਕਾਂ ਦੇ ਬਹੁਤ ਕੁਝ ਨਾਲ ਲੈ ਗਿਆ। ਤੁਸੀਂ ਜ਼ੀਰੋ ਗਰਾਊਂਡ ਦੇ ਉੱਤੇ ਆਪ ਲੈ ਕੇ ਹਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਆਪ ਦੇਖਿਆ, ਕਿੱਦਾਂ ਦੇ ਹਾਲਾਤ ਬਿਆਨ ਕੀਤੇ, ਤੁਸੀਂ ਆਪ ਕਿੱਦਾਂ ਕਰਨਾ ਚਾਹੋਗੇ?
ਨਹੀਂ ਦੇਖੋ, ਆਪਣਾ ਵੀ ਇੱਕ ਚੀਜ਼ ਤਾਂ ਹੈਗੀ ਆ ਵੀ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਹਰੇਕ ਪੰਜਾਬੀ ਹੀ ਪੰਜਾਬੀ ਨਾਲ ਖੜਾ ਹਨਾ। ਅਸੀਂ ਯੋਧੇ ਬਣ ਕੇ ਨਿੱਤਰੇ ਆ, ਕਿਉਂਕਿ ਆਪਣੇ ਭੈਣਾਂ ਭਾਈਆਂ ਨੂੰ ਅਸੀਂ ਆਪ ਖੜੇ ਕੀਤਾ ਨਾ। ਜਦੋਂ ਲੋੜ ਰਾਸ਼ਨ ਦੀ ਸੀਗੀ ਉਦੋਂ ਰਾਸ਼ਨ ਦਿੱਤਾ, ਜਦੋਂ ਆਪਣਾ ਰੈਸਕਿਊ ਕਰਨ ਦੀ ਲੋੜ ਸੀਗੀ ਉੱਥੇ ਮਤਲਬ ਸਾਰੇ ਸਾਰੀਆਂ ਸੰਸਥਾਵਾਂ, ਸਾਰੇ ਸਮਾਜ ਸੇਵੀ, ਕੱਲਾ ਕੱਲਾ ਬੰਦਾ ਲੱਗਿਆ ਰਿਹਾ ਆਪਦੇ ਤਰੀਕਾਕਾਰ ਨਾਲ ਨਾ। ਜਦੋਂ ਵੋਟਾਂ ਦਿੱਤੀਆਂ ਸਾਰੇ ਕਲਾਕਾਰਾਂ ਨੇ ਨਾ, ਸਾਰਾ ਕੁਝ ਹੋਇਆ। ਤੇ ਹੁਣ ਅੱਜ ਜੇ ਘਰ ਬਣਾ ਕੇ ਦੇਣ ਦੀ ਲੋੜ ਆ ਤਾਂ ਅੱਜ ਇਸ ਚੀਜ਼ ਨੂੰ ਲੈ ਕੇ ਵੀ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ। ਵਾਹਣ ਪੱਧਰ ਕਰਨ ਦੀ ਗੱਲ ਆ ਤਾਂ ਵਾਹਣ ਪੱਧਰ ਕਰ ਰਹੇ ਆਪਾਂ ਸਾਰੇ ਰਲ ਕੇ ਨਾ। ਸੋ ਮੈਨੂੰ ਲੱਗਦਾ ਵੀ ਪੰਜਾਬ ਇੱਕ ਦੂਜੇ ਨਾਲ ਆਪਾਂ ਖੜੇ ਆ, ਤੇ ਅੱਜ ਹਰੇਕ ਪੰਜਾਬੀ ਆ ਜਿਹੜਾ ਆਪਣੀ ਕਿਰਤ ਦੇ ਪੈਸਿਆਂ ਚੋਂ ਮਾਇਆ ਭੇਜ ਰਿਹਾ, ਤਨੋਂ ਮਨੋਂ ਧਨੋਂ ਜਿਵੇਂ ਹੋ ਸਕਦਾ ਸੇਵਾ ਕਰ ਰਿਹਾ।
ਬਹੁਤ ਸਾਰੇ ਲੋਕ ਕਹਿੰਦੇ ਸੀ ਪੰਜਾਬੀ ਜਿਹੜੇ ਸੀਗੇ ਉਹ ਕੁਝ ਕਲਾਕਾਰ ਲੱਭ ਨਹੀਂ ਰਹੇ, ਪਰ ਅੱਜ ਦੇਖਣ ਦੇ ਆ ਵੀ ਸਾਰੇ ਤੁਰੇ ਫਿਰਦੇ ਆ। ਕੋਈ ਕਲਾਕਾਰ ਮੇਰੇ ਹਿਸਾਬ ਨਾਲ ਕੋਈ ਅਜਿਹਾ ਹੀ ਹੋਊਗਾ ਜਿਹੜਾ ਆਪਣੇ ਘਰ 'ਚ ਬੈਠਾ ਹੋਊਗਾ, ਪਰ ਹਰ ਬੰਦਾ ਜਿਹੜਾ, ਹਰ ਕਲਾਕਾਰ ਕਿਸੇ ਨਾ ਕਿਸੇ ਸੋਰਸ ਥਰੂ ਜਿਹੜੀ ਸੇਵਾ ਕਰ ਰਿਹਾ।
ਦੇਖੋ ਜੀ, ਪਤਾ ਕੀ ਆ, ਪਹਿਲੀ ਗੱਲ ਤਾਂ ਕੋਈ ਕਿਸੇ ਨੂੰ ਆਨਸਰੇਬਲ ਨਹੀਂ ਹੁੰਦਾ ਹੈਗਾ ਨਾ, ਕਿਉਂਕਿ ਰੌਲਾ ਇਹ ਆ ਜੇ ਅਸੀਂ ਕਲਾਕਾਰਾਂ ਦੀ ਗੱਲ ਕਰਦੇ ਹਾਂ, ਕਲਾਕਾਰ ਵੈਸੇ ਹੀ ਈਜ਼ੀ ਟਾਰਗੇਟ ਮੰਨੇ ਜਾਂਦੇ ਨੇ ਨਾ, ਕੋਈ ਵੀ ਕੁਝ ਵੀ ਕਹਿ ਦਿੰਦਾ ਨਾ ਉੱਠ ਕੇ ਕਿਤੋਂ ਵੀ। ਪਰ ਮੁੱਕਦੀ ਗੱਲ ਅਸੀਂ ਵੀ ਤਾਂ ਪੰਜਾਬ ਦੀ ਪੁੱਤ ਆ ਨਾ, ਅਸੀਂ ਵੀ ਪੰਜਾਬ ਦੇ ਨਿੱਕੇ ਨਿੱਕੇ ਘਰਾਂ ਚੋਂ ਉੱਠ ਕੇ ਅੱਜ ਕਲਾਕਾਰ ਬਣੇ ਆ, ਅੱਜ ਆਪਦੀ ਰੋਟੀ ਚਲਾ ਰਹੇ ਆ ਨਾ। ਤੇ ਇਸ ਚੀਜ਼ ਦੀ ਗੱਲ ਆ ਵੀ ਜਦੋਂ ਪੰਜਾਬ ਸੁੱਖ ਦੇ ਟਾਈਮ 'ਚ ਸਾਨੂੰ ਬੁਲਾਉਂਦਾ, ਆਪਦੇ ਘਰਾਂ 'ਚ ਬੁਲਾਉਂਦੇ ਨੇ, ਸੈਲੀਬ੍ਰੇਸ਼ਨਾਂ ਤੇ ਬੁਲਾਉਂਦੇ ਨੇ, ਜਿਹਦੇ ਦੁੱਖ ਦੀ ਘੜੀ ਅਸੀਂ ਖੜਾਂਗੇ ਆਪਦੇ ਲੋਕਾਂ ਨਾਲ। ਹਰੇਕ ਕਲਾਕਾਰ ਖੜਿਆ ਅੱਜ, ਜਿਹਦਾ ਮਰਜ਼ੀ ਤੁਸੀਂ ਨਾਂ ਲੈ ਲਓ, ਤੇ ਜਿਵੇਂ ਸੇਵਾ ਕਰ ਸਕਦਾ ਸੀ ਕੋਈ ਵੀ ਕਿਸੇ ਵੀ ਤਰੀਕਾ ਕਾਰ ਨਾਲ, ਕੋਈ ਫਿਜ਼ੀਕਲੀ ਆ ਸਕਦਾ ਸੀ ਫਿਜ਼ੀਕਲੀ ਆਇਆ, ਤੇ ਕੋਈ ਹੋਰ ਤਰ੍ਹਾਂ ਦੀ ਸੇਵਾ ਭੇਜ ਸਕਦਾ ਸੀ ਬਾਹਰੇ ਬੈਠਾ ਉਸ ਤਰ੍ਹਾਂ ਦੀ ਸੇਵਾ ਭੇਜੀ ਆ। ਤੇ ਸੋ ਮੈਨੂੰ ਲੱਗਦਾ ਵੀ ਜਿੱਥੇ ਜੋ ਖੜ ਸਕਦਾ ਸੀ ਖੜਿਆ ਯਾਰ ਹਰੇਕ ਪੰਜਾਬ ਨਾਲ।
ਸਾਡੇ ਦਰਸ਼ਕ, ਤੁਸੀਂ ਇੱਕ ਸਰੋਤੇ ਜਿਹੜੇ ਤੁਹਾਡੇ ਬਹੁਤ ਸਾਰੇ ਨੇ, ਸਾਡੇ ਦਰਸ਼ਕ ਜਿਹੜਾ ਤੁਹਾਡੇ ਮੂੰਹੋਂ ਕੁਝ ਚੰਦ ਸ਼ਬਦ ਸੁਣਨਾ ਚਾਹੁੰਦੇ ਨੇ।
ਅੱਜ ਤੁਸੀਂ ਇਹੀ ਸੇਵਾ ਕਬੂਲ ਕਰੋ, ਬੇਨਤੀ ਆਏ
ਸ਼ਬਦ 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 ਦੋ ਲਾਈਨਾਂ।
ਮਹਿਲਾਂ ਨੂੰ ਦਿੱਤੀ ਟੱਕਰ ਬਾਬਾ ਤੂੰ ਗੜੀਆਂ ਚੋਂ, ਯੋਧੇ ਬਣ ਨਿੱਤਰੇ ਆਂ ਅੱਜ ਮੁਸ਼ਕਿਲ ਦੀਆਂ ਘੜੀਆਂ ਚੋਂ। ਯੋਧੇ ਬਣ ਨਿੱਤਰੇ ਆਂ ਅੱਜ ਮੁਸ਼ਕਿਲ ਦੀਆਂ ਘੜੀਆਂ ਚੋਂ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ।
ਸੋ ਇਹ ਸੀਗੇ ਗਾਇਕ Harf Cheema ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਿੱਚ ਲੋਕਾਂ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ ਅਹ, ਦੱਸਿਆ ਕਿ ਜਿਹੜਾ ਉਹ ਖੁਦ ਜਿਹੜਾ ਲੋਕਾਂ ਵਿੱਚ ਜਾ ਕੇ ਉਹਨਾਂ ਦੇ ਦੁੱਖ ਜਿਹੜੇ ਆ ਉਹ ਵੰਡਾ ਰਹੇ ਨੇ। ਔਰ ਅਜੇ ਬਹੁਤ ਸਾਰੇ ਕਲਾਕਾਰ ਨੇ ਜੋ ਇਲਾਕੇ ਦੇ ਵਿੱਚ ਜਿਹੜੇ ਲੋਕਾਂ ਦੀ ਸਾਰ ਲੈਣ ਵਾਸਤੇ ਪਹੁੰਚੇ ਨੇ। ਅਸੀਂ ਵੀ ਅਪੀਲ ਕਰਦੇ ਹਾਂ ਕਿ ਜਿੰਨੀ ਹੋ ਸਕਦੀ ਹੈ ਲੋਕਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਜਿਹੜਾ ਆ ਉਹ ਉਹਨਾਂ ਦੀ ਮਦਦ ਸਹੀ ਜਗ੍ਹਾ ਤੇ ਸਹੀ ਲੋਕਾਂ ਤੱਕ ਜਿਹੜੀ ਆ ਪਹੁੰਚ ਸਕੇ। ਰਾਜਸਥਾਨ ਤੋਂ ਵਿਸ਼ਾਲ ਸ਼ਰਨ ਰਿਪੋਰਟ, ਦੈਨਿਕ ਸਵੇਰਾ ਟੀਵੀ।